ਇਕੱਠ ਕਰੀਏ, ਕੋਈ ਸਾਂਝਾ ਫੈਸਲਾ ਲਈਏ, ਤਾਂ ਹੀ ਆਪਾਂ ਅੱਗੇ ਚੱਲ ਸਕਦੇ ਹਾਂਗੇ। ਸਭ ਤੋਂ ਪਹਿਲਾਂ ਜੇ ਆਪਣੀਆਂ ਪੰਥਕ ਪਾਰਟੀਆਂ ਬਣਦੀਆਂ, ਉਹਨਾਂ ਦਾ ਫਰਜ਼ ਹੁੰਦਾ ਵੀ ਜੇ ਤੁਹਾਡੇ ਸਿੱਖ ਨੌਜਵਾਨ ਜੇਲ੍ਹਾਂ ਵਿੱਚ ਕਿੰਨਾ ਕੁ ਚਿਰ ਆਪਣੇ ਮਗਰ ਚੱਲਣਗੇ? ਆਪਣੇ ਦੁਸ਼ਮਣ ਤਾਂ ਪਹਿਲਾਂ ਹੀ ਢਾਕ ਲਾਈ ਬੈਠੇ ਆ ਵੀ ਇਹਨਾਂ ਨੂੰ ਆਪਾਂ ਇੱਕ ਦੂਜੇ ਦੇ ਨਾਲ ਲੜਾਈਏ ਤੇ ਕਮਜ਼ੋਰ ਕਰੀਏ। ਉਹਦਾ ਅਸਲੀ ਵਾਰਸ ਆਪਣੇ ਆਪ ਨੂੰ ਸਿੱਧ ਕਰਕੇ, ਜੇ ਆਪਾਂ ਅੱਜ ਗੱਲ ਕਰੀਏ, ਉਹਨੇ ਕਿਸੇ ਤੋਂ ਕਮਾਈ ਨਹੀਂ ਲਈ ਵੀ ਮੈਂ ਵਾਰਸ ਆ। ਉਹਨੇ ਆਪਣਾ ਵਾਰਸ ਖੰਡੇ ਦੀ ਧਾਰ ਤੇ ਚੱਲ ਕੇ ਸਿੱਧ ਕੀਤਾ ਤੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ।
ਬੋਲੇ ਸੋ ਨਿਹਾਲ।
ਵਾਰਸ ਉਹ ਹੁੰਦੇ ਆ, ਸਾਡੀ ਮਾਤਾ ਬੈਠੀ ਇੱਥੇ ਬਾਈ ਖੰਡੇ, ਵਾਰਸ ਉਹ ਸੀ। ਬਾਈ ਖੰਡੇ ਦਾ ਤੇ ਬਾਈ ਦੀਪ ਦਾ ਜੋ ਪਿਆਰ ਸੀ, ਉਹ ਪਰਿਵਾਰਾਂ ਦੀ ਸਾਂਝ ਸੀ ਸਾਡੀ, ਉਹ ਸਾਨੂੰ ਪਰਿਵਾਰਾਂ ਨੂੰ ਹੀ ਪਤਾ ਤੇ ਜੱਗ ਜ਼ਾਹਿਰ ਆ, ਉਹ ਕਿਸੇ ਤੋਂ ਲੁਕੀ ਨਹੀਂ ਗੱਲ। ਬਹੁਤ ਇੱਧਰ ਉੱਧਰ ਦੀਆਂ ਗੱਲਾਂ ਹੁੰਦੀਆਂ, ਪਰਿਵਾਰਾਂ ਤੱਕ ਵੀ ਪਹੁੰਚਦੀਆਂ। ਜੇ ਮੈਂ ਕਹਾਂ ਵੀ ਕੌਮ ਵਿੱਚ ਤਰਾਸਦੀ ਆ ਵੀ ਆਪਾਂ ਇੱਕ ਦੂਜੇ ਨੂੰ ਆਪਣਾ ਦੁਸ਼ਮਣ ਸਮਝਣ ਲੱਗ ਜਾਂਦੇ ਆ, ਇਹ ਆਪਣੀ ਕਮੀ ਆ, ਆਪਾਂ ਨੂੰ ਸਭ ਤੋਂ ਪਹਿਲਾਂ ਇਹ ਦੂਰ ਕਰਨੀ ਪਊਗੀ। ਆਪਣੇ ਦੁਸ਼ਮਣ ਤਾਂ ਪਹਿਲਾਂ ਹੀ ਢਾਕ ਲਾਈ ਬੈਠੇ ਆ ਵੀ ਇਹਨਾਂ ਨੂੰ ਆਪਾਂ ਇੱਕ ਦੂਜੇ ਦੇ ਨਾਲ ਲੜਾਈਏ ਤੇ ਕਮਜ਼ੋਰ ਕਰੀਏ। ਇਹ ਵੀ ਆਪਾਂ ਨੂੰ ਨਜਿੱਠਣਾ ਪੈਣਾ। ਛੋਟੀਆਂ ਮੋਟੀਆਂ ਗੱਲਾਂ ਤੇ ਨਾ ਜਾਇਆ ਕਰੋ। ਆ ਫੋਨ ਹਰੇਕ ਕੋਲੇ ਫੜਿਆ, ਕੋਈ ਉਸ 'ਚ ਨਿੱਕੀ ਮੋਟੀ ਕਲਿੱਪ ਦੇਖੀ ਤੇ ਆਪਦਾ ਵਿਊ ਦੇਣ ਤੁਰ ਪੈਂਦੇ ਆ। ਇਹਨੂੰ ਛੱਡੋ, ਡੂੰਘਾਈ ਨਾਲ ਗੱਲ ਸੋਚੋ। ਆਪਣੀਆਂ ਪੰਜਾਬ ਵਿੱਚ ਪੰਥਕ ਪਾਰਟੀਆਂ ਵੀ ਆ ਦੋ, ਜਿਹੜੇ ਆਪਣੇ ਅਜੋਕੇ ਸਮੇਂ ਦੇ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਦੇ ਪਰਿਵਾਰ ਵੀ ਇੱਥੇ ਬੈਠੇ ਆ ਜੀ। ਸਭ ਤੋਂ ਪਹਿਲਾਂ ਜੇ ਆਪਣੀਆਂ ਪੰਥਕ ਪਾਰਟੀਆਂ ਬਣਦੀਆਂ, ਉਹਨਾਂ ਦਾ ਫਰਜ਼ ਹੁੰਦਾ ਵੀ ਜੇ ਤੁਹਾਡੇ ਸਿੱਖ ਨੌਜਵਾਨ ਜੇਲ੍ਹਾਂ ਵਿੱਚ ਕਿਸੇ ਧੱਕੇ ਕਰਕੇ, ਸਰਕਾਰਾਂ ਦੇ ਧੱਕੇ ਕਰਕੇ ਡੱਕੇ ਜਾਂਦੇ ਆ, ਤਾਂ ਉਹਨਾਂ ਪ੍ਰਤੀ ਆਵਾਜ਼ ਉਠਾਓ। ਉਠਾਉਣੀ ਵੀ ਚਾਹੀਦੀ ਹੈ ਜੇ ਆਪਾਂ ਪੰਥਕ ਪਾਰਟੀ ਆਪਣੇ ਆਪ ਨੂੰ ਕਹਿੰਦੇ ਆ। ਦੋਨੋਂ ਪੰਥਕ ਪਾਰਟੀਆਂ ਕੀ ਅੱਜ ਤੱਕ ਉਹਨਾਂ ਨੇ ਆਪਣੀ ਆਵਾਜ਼ ਉਠਾਈ? ਜਿਹੜਾ ਉਹ ਕਾਰਜ ਕਰ ਸਕਦੇ ਸੀ, ਉਹ ਕਾਰਜ ਕੀਤਾ?
ਸੋਚਣਾ ਪਊਗਾ ਆਪਾਂ ਨੂੰ ਇਸ ਚੀਜ਼ ਤੇ ਵੀ। ਬਾਈ ਦੀਪ ਦੇ ਭੋਗ ਤੇ ਵੀ ਸਰਦਾਰ ਸਾਹਿਬ ਬੈਠੇ ਆ, ਇਹਨਾਂ ਨੇ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਵੀ ਕੁਝ ਸ਼ਬਦ ਕਹੇ ਸੀਗੇ ਵੀ ਤੁਸੀਂ ਤਾਂ ਸ਼ਹੀਦ ਦਾ ਪਰਿਵਾਰ ਹੋ ਜੀ, ਹੁਣ ਇਹਨੂੰ ਅਸੀਂ ਦੇਖਾਂਗੇ, ਅਸੀਂ UNO ਤੋਂ ਇਨਕੁਆਇਰੀ ਕਰਾਵਾਂਗੇ, ਅਸੀਂ ਐਪਲੀਕੇਸ਼ਨਾਂ ਲਾਵਾਂਗੇ। ਮੈਂ ਵੀ ਬਹੁਤ ਅਪਰੋਚ ਕੀਤੀ, ਮਾਨ ਸਾਹਿਬ ਵੀ ਬੈਠੇ, ਇਹਨਾਂ ਦੀ ਸਾਰੀ ਟੀਮ ਵੀ ਬੈਠੀ ਆ, ਪਰ ਮੈਨੂੰ ਅੱਜ ਤੱਕ ਉਦੋਂ ਬਾਅਦ ਅੱਜ ਦੂਸਰੀ ਵਾਰ ਮੈਂ ਮਾਨ ਸਾਹਿਬ ਨੂੰ ਮਿਲ ਰਿਹਾ ਹਾਂ। ਪਹਿਲੀ ਵਾਰੀ ਮਿਲਿਆ ਸੀ ਮੈਂ ਮੱਤੇਵਾੜੇ ਦੇ ਜੰਗਲਾਂ 'ਚ ਜਿੱਦਣ ਮੋਰਚਾ ਲੱਗਿਆ ਸੀ। ਮੈਨੂੰ ਕਿਹਾ ਗਿਆ ਵੀ ਤੁਸੀਂ ਘਰੇ ਚੱਲੋ, ਅਸੀਂ ਆਏ, ਪਰ ਕਿਸੇ ਰੁਝੇਵਿਆਂ ਕਰਕੇ ਬਿਜ਼ੀ ਹੋ ਗਏ, ਅੱਜ ਤੱਕ ਬਿਜ਼ੀ ਰਹਿ ਗਏ। ਮੈਂ ਇਹ ਜੇ ਅੱਜ ਗੱਲ ਕਰਾਂ, ਇਹ ਪੰਥਕ ਇਕੱਠ ਹੈ ਇੱਕ ਤਰ੍ਹਾਂ ਨਾਲ, ਆਪਾਂ ਇੱਥੇ ਬੈਠ ਕੇ ਵਿਚਾਰ ਕਰਨੇ ਆ, ਨਾ ਕਿ ਇਹ ਮੈਂ ਟਰਸਟ ਪ੍ਰਤੀ ਕੋਈ ਇਕੱਠ ਇਕੱਠਾ ਕੀਤਾ। ਆਪਾਂ ਨੂੰ ਆਪਣੀਆਂ ਜੇ ਕੋਈ ਆਪਣੇ ਤੋਂ ਕਮੀਆਂ ਰਹਿ ਗਈਆਂ, ਆਪਾਂ ਪੰਥਕ ਕਰਕੇ ਵਿਚਰ ਰਹੇ ਹਾਂ, ਆਪਾਂ ਨੂੰ ਉਹ ਵੀ ਦੂਰ ਕਰਨੀਆਂ ਚਾਹੀਦੀਆਂ। ਹਜੇ ਵੀ ਕੁਝ ਨਹੀਂ ਵਿਗੜਿਆ। ਆਪਾਂ ਆਪਣੇ ਨੌਜਵਾਨ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ, ਚਾਹੇ ਉਹ ਪੁਰਾਤਨ ਸਮੇਂ ਦੇ ਆ ਤੇ ਚਾਹੇ ਹੁਣ ਅਜੋਕੇ ਸਮੇਂ ਵਾਲੇ ਆ, ਉਹਨਾਂ ਪ੍ਰਤੀ ਇਕੱਠੇ ਹੋ ਜਾਈਏ, ਆਵਾਜ਼ ਚੱਕੀਏ, ਇਕੱਠ ਕਰੀਏ, ਕੋਈ ਸਾਂਝਾ ਫੈਸਲਾ ਲਈਏ, ਤਾਂ ਹੀ ਆਪਾਂ ਅੱਗੇ ਚੱਲ ਸਕਦੇ ਆਂਗੇ। ਕਿੰਨਾ ਕੁ ਚਿਰ ਆਪਣੇ ਮਗਰ ਚੱਲਣਗੇ? 40 ਸਿੰਘ ਹੁਣ ਜੇਲ੍ਹਾਂ 'ਚ ਬੈਠੇ ਆ, 30 ਅੰਮ੍ਰਿਤਸਰ ਬੈਠੇ ਆ, 11 ਉੱਥੇ ਡਿਬਰੂਗੜ੍ਹ ਬੈਠੇ ਆ, ਕਿੰਨਾ ਕੁ ਚਿਰ ਅੰਦਰ ਫੜਾਓਗੇ? ਆਪਾਂ ਨੂੰ ਉਹਨਾਂ ਪ੍ਰਤੀ ਵੀ ਆਵਾਜ਼ ਚੱਕਣੀ ਚਾਹੀਦੀ ਆ। ਕੋਈ ਆਪਾਂ ਨਿੱਕੇ ਮੋਟੇ ਪਿੱਛੇ ਜੇ ਹੁਣ ਪੰਜਾਬ 'ਚ ਹੋਇਆ ਵੀ ਕੋਈ ਵੀ ਨਿੱਕੇ ਮੋਟੇ ਮਸਲੇ ਹੋਏ, ਉਹਦੇ ਵਾਸਤੇ ਆਪਾਂ ਇਕੱਠ ਕਰਨ ਤੁਰ ਪੈਂਦੇ ਆ। ਉਹ ਸਭ ਤੋਂ ਵੱਡਾ ਮਸਲਾ ਤਾਂ ਆਪਣਾ ਅੱਜ ਦੇ ਸਮੇਂ 'ਚ ਇਹ ਆ, ਇਹਦੇ ਲਈ ਤਾਂ ਆਪਾਂ ਇਕੱਠੇ ਹੋਈਏ। ਕੋਈ ਕਾਲ ਦਿਓ, ਮੈਂ ਨਾਲ ਆ, ਮੈਂ ਵੀ ਨਾਲ ਚੱਲੂੰਗਾ, ਮੈਂ ਜਿੱਥੇ ਲੋੜ ਆ ਜੀ ਮੈਂ ਆਉਣ ਨੂੰ ਤਿਆਰ ਆ। ਆਪਾਂ ਨੂੰ ਆਪਣੇ ਨਿੱਜੀ ਹਿੱਤ ਛੱਡ ਦੇਣੇ ਚਾਹੀਦੇ, ਆਪਾਂ ਨੂੰ ਪੰਥ ਆਪਣਾ ਬਹੁਤ ਉੱਚੇ ਆ, ਆਪਾਂ ਗੁਰੂ ਮਹਾਰਾਜ ਤੋਂ ਸੇਧ ਲੈ ਸਕਦੇ ਆ, ਹਮੇਸ਼ਾ ਲੈ ਕੇ ਵੀ ਚੱਲਦੇ ਰਹੇ ਆ, ਪਰ ਫੇਰ ਆਪਾਂ ਵਿਸਰ ਜਾਂਦੇ ਆ। ਮੋਰਚਾ ਲੱਗ ਗਿਆ ਸ਼ੰਭੂ ਤੇ ਜਾ ਕੇ, ਹੁਣ ਦੁਬਾਰਾ 13 ਤਰੀਕ ਨੂੰ ਕੀ ਉਹ 2 ਦਿਨ ਐਕਸਟੈਂਡ ਨਹੀਂ ਹੋ ਸਕਦਾ ਸੀਗਾ? ਸਭ ਨੂੰ ਪਤਾ ਸੀ ਵੀ ਬਰਸੀ ਆ, ਬਾਈ ਦੀ ਯਾਦਗਾਰ ਆਉਣ ਵਾਲੀ ਆ, 2 ਦਿਨ ਲੇਟ ਕਰ ਲੈਂਦੇ, ਚਲੋ ਉਹਨਾਂ ਦਾ ਫੈਸਲਾ ਸੀ, ਆਪਾਂ ਲੈ ਲੈਂਦੇ ਆ। ਪਰ ਹੁਣ ਫੇਰ ਉੱਥੇ ਮੂਹਰੇ ਦੀਪ ਹੋਇਆ ਖੜਾ, ਉਹਨੂੰ ਕਿਵੇਂ ਹਟਾ ਲਓਗੇ? ਤੇ ਫਿਰ ਟੱਪ ਗਏ ਬਾਰਡਰ। ਹਜੇ ਤੱਕ ਕਹਿੰਦੇ ਜੀ ਸਾਡੇ ਤੋਂ ਤਾਂ 2 ਕਲੇਰਾਂ ਹੀ ਟੁੱਟੀਆਂ, 5 ਬਚੀਆਂ। ਕੋਈ ਨਹੀਂ, ਇਹ ਤਾਂ ਵਰਤਾਰਾ ਹੀ ਫੇਰ ਇੱਥੇ ਗੁਰੂ ਸਾਹਿਬ ਦਾ ਵਰਤੂਗਾ, ਉਹ ਕਿਸੇ ਦੇ ਰੂਪ ਵਿੱਚ ਕਿਸੇ ਦੇ ਥਰੂ ਵੀ ਵਰਤ ਸਕਦਾ।
ਆਪਾਂ ਆਪਣੇ ਸਿੰਘਾਂ ਨੂੰ, ਜਿਹੜੇ ਸ਼ਹੀਦ ਸਿੰਘ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ, ਜੋ ਬੈਠੇ ਵੀ ਆ ਸਤਿਕਾਰਯੋਗ ਜਾਂ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ, ਨਿੱਜੀ ਹਿੱਤ ਛੱਡ ਦਈਏ। ਮੈਂ ਆਪਦੇ ਆਪ ਨੂੰ ਇੰਨਾ ਕਾਬਲ ਨਹੀਂ ਸਮਝਦਾ ਕਿ ਮੈਂ ਸਾਰਿਆਂ ਨੂੰ, ਤੁਸੀਂ ਮੈਥੋਂ ਬਹੁਤ ਧਰਮ ਪ੍ਰਤੀ ਵੀ ਸੱਚੇ ਹੋਵੋਗੇ, ਗਿਆਨਤਾ 'ਚ ਵੀ ਬਹੁਤ ਅੱਗੇ ਹੋਵੋਗੇ, ਪਰ ਮੈਂ ਇੰਨੇ ਜੋਗਾ ਨਹੀਂ ਹੈਗਾ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਸੇਧ ਦੇ ਸਕਾਂ। ਪਰ ਮੈਂ ਇੰਨਾ ਕੁ ਯਕੀਨ ਦਿਵਾਉਣਾ ਵੀ ਮੈਂ ਤੁਹਾਡੇ ਨਾਲ ਚੱਲ ਸਕਦਾ, ਮੈਂ ਆਪਦਾ ਨਿੱਜੀ ਹਿੱਤ ਛੱਡ ਕੇ ਚੱਲ ਸਕਦਾ। ਕੋਈ ਸਹੀ ਕਾਲ ਤਾਂ ਦਿਓ, ਮੈਂ ਆਪੇ ਆ ਜਾਊਂਗਾ। ਤੇ ਇਹੀ ਆਸ ਕਰਦੇ ਹਾਂ ਵੀ ਆਪਾਂ ਇੱਥੋਂ ਕੋਈ ਸੇਧ ਲੈ ਕੇ ਚੱਲੀਏ। ਇੱਥੋਂ ਸਾਰੇ ਆਪਣੇ, ਜੇ ਆਪਾਂ ਕਹਿ ਲਈਏ ਪੰਥ ਦੇ ਸੀਨੀਅਰ ਆਗੂ ਇੱਥੇ ਲੀਡਰ ਬੈਠੇ ਆ, ਆਪਾਂ ਅੱਗੇ ਦਾ ਕੋਈ ਫੈਸਲਾ ਸਾਨੂੰ ਦਿਓ ਤਾਂ ਜੋ ਆਪਾਂ ਅੱਗੇ ਚੱਲੀਏ। ਸਭ ਤੋਂ ਪਹਿਲਾਂ ਆਪਾਂ ਆਪਣੇ ਬੰਦੀ ਸਿੰਘ ਉਹ ਤਾਂ ਰਿਹਾ ਕਰਾ ਲਈਏ। ਇਹਨਾਂ ਤੇ ਤਾਂ ਕੋਈ ਐਡੇ, ਜੇ ਆਪਾਂ ਕਹਿ ਲਈਏ ਸਟੇਟ ਨੇ ਕੋਈ ਐਡੇ ਸੀਰੀਅਸ ਚਾਰਜ ਵੀ ਨਹੀਂ ਲਾਏ, ਆਪਾਂ ਉਹਨਾਂ ਦੇ ਸਹੀ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕਰ।